ਨਜਾਇਜ਼ ਤੌਰ ਤੇ ਰਿਹਾਇਸ਼ੀ ਏਰੀਏ ਵਿੱਚ ਲਗਾਇਆ ਜਾ ਰਿਹਾ ਸੀ ਮੋਬਾਈਲ ਟਾਵਰ, ਲੋਕਾਂ ਨੇ ਕੀਤਾ ਵਿਰੋਧ, ਕੀਤੀ ਨਾਅਰੇਬਾਜ਼ੀ, ਟਾਵਰ ਨਾ ਲਗਾਉਣ ਦੀ ਕੀਤੀ ਮੰਗ। ਮਾਮਲਾ ਬਠਿੰਡਾ ਦੇ ਹਰਬੰਸ ਨਗਰ ਗਲੀ ਨੰਬਰ 6 ਅਤੇ 7 ਦਾ, ਜਿੱਥੇ ਇਸ ਦੇ ਆਪਣਾ ਵਿਚਕਾਰ ਇੱਕ ਨਜਾਇਜ਼ ਤੌਰ ਤੇ ਮੋਬਾਈਲ ਟਾਵਰ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਸ ਦੀਆਂ ਜਿਹੜੀਆਂ ਕਿਰਨਾਂ ਨੇ ਉਹ ਬਹੁਤ ਹੀ ਘਾਤਕ ਹੁੰਦੀਆਂ ਨੇ ਅਤੇ ਇਸ ਨੂੰ ਲੈ ਕੇ ਉਹਨਾਂ ਮੰਗ ਕੀਤੀ ਹੈ ਕਿ ਇਹ ਟਾਵਰ ਇੱਥੇ ਨਾ ਆਪਣਾ ਲਗਾਇਆ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ, ਮੁਹੱਲਾ ਨਿਵਾਸੀ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਤੇ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਅਤੇ ਮੰਗ ਕੀਤੀ ਗਈ ਕਿ ਇਹ ਟਾਵਰ ਇੱਥੇ ਨਾ ਲਗਾਇਆ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਹੋਰ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਇਸ ਦੇ ਵਿੱਚ ਸਾਬਕਾ ਕੌਂਸਲਰ ਅਤੇ ਮੌਜੂਦਾ ਕੌਂਸਲਰ ਵੀ ਸ਼ਾਮਲ ਹੋਏ।
ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ!
ਟਾਵਰ ਨਹੀਂ ਲੱਗਣਾ ਚਾਹੀਦਾ।
ਨਹੀਂ ਲੱਗਣਾ ਚਾਹੀਦਾ।
ਆਬਾਦੀ ਚ ਟਾਵਰ ਨਹੀਂ ਲੱਗਣਾ ਚਾਹੀਦਾ।
ਨਹੀਂ ਲੱਗਣਾ। ਟਾਵਰ ਲਾਉਣਾ ਬੰਦ ਕਰੋ। ਟਾਵਰ ਲਾਉਣਾ ਬੰਦ ਕਰੋ। ਟਾਵਰ ਲਾਉਣਾ ਬੰਦ ਕਰੋ। ਟਾਵਰ ਲਾਉਣਾ ਬੰਦ ਕਰੋ। ਟਾਵਰ ਲਾਉਣਾ ਬੰਦ ਕਰੋ।
ਸੰਘਣੀ ਆਬਾਦੀ ਟਾਵਰ ਲਾਉਣਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਸੰਘਣੀ ਆਬਾਦੀ ਟਾਵਰ ਲਾਉਣਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਸੰਘਣੀ ਆਬਾਦੀ ਟਾਵਰ ਲਾਉਣਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ ਹੈ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਇਹ ਹਰਬੰਸ ਨਗਰ ਮਹੱਲਾ ਹੈ, ਗਲੀ ਨੰਬਰ 6 ਤੇ 7 ਦੋਵਾਂ ਦਾ ਜੋੜ ਪੈਂਦਾ ਹੈ। ਤੇ ਡੱਬਵਾਲੀ ਰੋਡ ਦੇ ਨਾਲ ਜਿਹੜਾ ਮੰਦਿਰ ਹੈ, ਮੰਦਿਰ ਦੇ ਨਾਲ ਹੀ ਇਹ ਪਲਾਟ ਹੈ।
ਕੀ ਮਸਲਾ? ਕੀ ਗੱਲ ਹੈ ਜਿਹੜਾ ਧਰਨਾ?
ਇੱਥੇ ਨਾ ਜੀ ਇੱਕ ਟਾਵਰ ਲਾ ਰਹੇ ਹੈ। ਇੱਕ ਪਰਿਵਾਰ ਹੈਗਾ ਮੁਹਾਲੀ ਰਹਿੰਦਾ, ਉਹਨੇ ਕਿਹੜਾ ਪਲਾਟ ਹੈ ਕਿ ਕਿਰਾਏ ਤੇ ਦਿੱਤਾ ਹੋਇਆ, ਪਿੱਛੇ ਉਹ ਖਾਲੀ ਹੈ। ਪਹਿਲਾਂ ਟਾਵਰ ਲਾਉਂਦੇ ਸੀਗੇ, ਟਾਵਰ ਲਾਉਣ ਤੇ ਪਬਲਿਕ ਨੇ ਉਹਨੂੰ ਇਤਰਾਜ਼ ਜਤਾਇਆ, ਉਹਨਾਂ ਨੂੰ ਰੋਕਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਅਸੀਂ ਟਾਵਰ ਨਹੀਂ ਲਾਉਂਦੇ। ਉਹਨਾਂ ਨੇ ਉਹਦੀ ਚਾਰ ਦੀਵਾਰੀ ਕਰਕੇ ਉੱਚੀ ਕਰ ਲਈ, ਚਾਰ ਦੀਵਾਰੀ ਦੇ ਵਿੱਚ ਹੀ ਉਹ ਕੰਮ ਕਰੀ ਜਾਂਦੇ ਆ ਤੇ ਪਬਲਿਕ ਨੂੰ ਲੱਗ ਗਿਆ ਪਤਾ ਤੇ ਉਹ ਇਸ ਚੀਜ਼ ਦਾ ਸਾਰੀ ਪਬਲਿਕ ਨੂੰ ਇਤਰਾਜ਼ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਆਬਾਦੀ ਹੈ, ਆਬਾਦੀ ਦੇ ਵਿੱਚ ਟਾਵਰ ਨਾ ਲੱਗਿਆ ਜਾਵੇ, ਇਹਦੀਆਂ ਰੇਡੀਏਸ਼ਨ ਬਹੁਤ ਮਾੜੀਆਂ ਹੁੰਦੀਆਂ। ਬਾਹਰ ਕਿਤੇ ਸਾਂਝੀ ਥਾਂ ਤੇ ਕਿਤੇ ਮਰਜ਼ੀ ਹੋਰ ਲਾਉਣ, ਕੋਈ ਇਤਰਾਜ਼ ਨਹੀਂ, ਮਹੱਲੇ ਵਿੱਚ ਨਾ ਲਾਏ। ਕਿਉਂਕਿ ਮੈਂ ਜੇ ਕੌਂਸਲਰ, ਜਿਹੜੇ ਜਿੰਨੇ ਮਹੱਲੇ ਵਾਲੇ ਖੜੇ ਆ, ਇਹਨਾਂ ਦਾ ਇਤਰਾਜ਼ ਹੈ। ਜੇ ਇਹਨਾਂ ਦਾ ਇਤਰਾਜ਼ ਹੈ ਤਾਂ ਮੈਨੂੰ ਵੀ ਇਤਰਾਜ਼ ਹੈ, ਕਿਉਂਕਿ ਮੈਂ ਤਾਂ ਇਹਨਾਂ ਨਾਲ ਹਾਂ। ਇਹ ਇਹਨਾਂ ਨੇ ਨਹੀਂ, ਐਕਚੁਅਲੀ ਪਹਿਲਾਂ ਆਪਣੇ ਮਾਤਾ ਜੀ ਖੜੇ ਆ, ਇਹਨਾਂ ਨੇ ਆਪਣੇ ਤੌਰ ਤੇ ਐਪਲੀਕੇਸ਼ਨਾਂ ਕੋਈ ਦਿੱਤੀਆਂ ਸੀ। ਇੱਕ ਤਾਂ ਡੀਸੀ ਸਾਹਿਬ ਨੂੰ ਦਿੱਤੀ ਹੈ ਇਹਨਾਂ ਨੇ 17/3/25 ਨੂੰ, ਰਿਸੀਵ ਹੋਈ ਵੀ ਹੈ। ਤੇ ਨਗਰ ਨਿਗਮ ਦੇ ਹਾਂ, ਐਮਸੀਬੀ ਨੂੰ ਵੀ 17/3/25 ਨੂੰ ਹੀ ਦਿੱਤੀ ਹੈ ਤੇ ਉਹਨਾਂ ਨੇ ਸਾਡੇ ਕੋਲ ਹੈਗੀਆਂ ਐਪਲੀਕੇਸ਼ਨਾਂ ਸਾਰੀਆਂ ਤੇ ਇਹ ਤੇ ਕਾਰਵਾਈ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਸੀਗਾ ਵੀ ਅਸੀਂ ਜੋ ਵੀ ਆ ਛਾਣਬੀਨ ਕਰਾਂਗੇ, ਡੀਸੀ ਸਾਹਿਬ ਨੇ ਵੀ ਤੇ ਜਿਹੜੇ ਇਹਨਾਂ ਨੇ ਦਿੱਤੀ ਹੈ ਕਮਿਸ਼ਨਰ ਨੂੰ ਦਿੱਤੀ ਹੈ। ਪਰ ਫਿਲਹਾਲ ਨਾ ਤਾਂ ਐਜ ਐਮਸੀ ਮੇਰੇ ਕੋਲ ਕੋਈ ਗੱਲ ਆਈ ਹੈ ਵੀ ਇਹਦਾ ਕੁਝ ਕੀਤਾ ਜਾਂ ਨਹੀਂ ਕੀਤਾ, ਤੇ ਨਾ ਹੀ ਇਹਨਾਂ ਕੋਲੇ ਪਰਿਵਾਰ ਕੋਲੇ ਜਾਂ ਆਸੇ-ਪਾਸੇ ਆਂਢ ਗੁਆਂਢ ਕੋਲੇ। ਤੇ ਅਸੀਂ ਇਹ ਕਹਿੰਦੇ ਆ ਵੀ ਸਖਤ ਕਾਰਵਾਈ ਕਰਕੇ ਇਹਨੂੰ ਰੋਕਿਆ ਜਾਵੇ।
ਤੇ ਫਿਰ ਵੀ ਲੱਗਦਾ ਕਿ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੋਊ?
ਤੇ ਕਾਰਵਾਈ ਤੇ ਇਹ ਹੈ ਜੀ ਵੀ ਉਹ ਉਹਨਾਂ ਦਾ ਕੰਮ ਬੰਦ ਕਰਾਇਆ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਧਰਨੇ ਦੇਵਾਂਗੇ।
ਆਬਾਦੀ ਹੈ।
ਹਾਂਜੀ, ਕੀ ਨਾਮ ਹੈ ਤੇ ਕਿਹੜਾ
ਮੈਂ ਦਲਜੀਤ ਸਿੰਘ ਬਰਾੜ, ਸਾਬਕਾ ਐਮਸੀ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ, ਹਰਬੰਸ ਨਗਰ ਤੋਂ ਬੋਲ ਰਿਹਾ। ਮੇਰੇ ਮੁਹੱਲੇ 6 ਨੰਬਰ ਤੇ 7 ਨੰਬਰ ਗਲੀ ਦੇ ਜੋੜ ਤੇ ਇੱਕ ਗੈਰ ਕਾਨੂੰਨੀ ਤੌਰ ਤੇ ਟਾਵਰ ਲਾ ਰਿਹਾ ਹੈ, ਜਿਹਦਾ ਅਸੀਂ ਵਿਰੋਧ ਕੀਤਾ। ਬਕਾਇਦਾ 17/3/25 ਨੂੰ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹਦੀ ਇੱਕ ਲੈਟਰ ਦਿੱਤੀ, ਮਿਊਨਿਸਪਲ ਕਾਰਪੋਰੇਸ਼ਨ ਨੂੰ 17/3/25 ਨੂੰ ਦਿੱਤੀ ਵੀ ਇਹ ਆਬਾਦੀ 'ਚ ਨਾ ਲਾਇਆ ਜਾਵੇ। ਉਹਨਾਂ ਸਾਨੂੰ ਭਰੋਸਾ ਦਵਾਇਆ ਸੀ ਦੋਨਾਂ ਅਫਸਰ ਸਾਹਿਬਾਨ ਨੇ ਵੀ ਅਸੀਂ ਇਹਨੂੰ ਰੋਕਾਂਗੇ, ਪਰ ਹਜੇ ਤੇ ਕੋਈ ਕਾਰਵਾਈ ਨਹੀਂ ਹੋਈ। ਧੱਕੇ ਨਾਲ ਲਾ ਰਹੇ ਆ, ਪਿੱਛੇ ਉਹਨਾਂ ਨੇ ਕੰਧ ਕੱਢ ਲਈ ਤਾਂ ਕਿ ਅਸੀਂ ਅੰਦਰ ਪਲਾਟ ਤੇ ਜਾ ਕੇ ਨਾ ਜਾ ਸਕੀਏ। ਹਾਲਾਂਕਿ ਆਬਾਦੀ ਦੇ ਵਿੱਚ ਹੈ, ਚਾਰ ਚੁਫੇਰੇ ਵੱਧ ਸੰਘਣੀ ਆਬਾਦੀ ਹੈ ਤੇ ਇਹਦੇ 'ਚ ਲਾਉਣਾ ਬਿਲਕੁਲ ਗੈਰ ਕਾਨੂੰਨੀ ਹੈ, ਨਾ ਇਹਨਾਂ ਦੀ ਕੋਈ ਮਨਜ਼ੂਰੀ ਹੈ। ਜੇ ਮਨਜ਼ੂਰੀ ਦਿੱਤੀ ਗਈ ਤਾਂ ਰੱਦ ਕਰਨੀ ਚਾਹੀਦੀ ਹੈ।
ਫਾਊਂਡੇਸ਼ਨ ਤਿਆਰ
ਫਾਊਂਡੇਸ਼ਨ ਤਿਆਰ ਕਰ ਲਈ ਹੈ ਥੱਲੇ, ਕਿਉਂਕਿ ਜੇ ਇਹਨਾਂ ਨੂੰ ਨਾ ਰੋਕਿਆ ਗਿਆ ਤੇ ਰਾਤ ਨੂੰ ਜਦੋਂ ਮਰਜ਼ੀ ਨਾਟ ਕਰ ਸਕਣਗੇ ਤੇ ਉਹਦੇ ਨਾਲ ਵਿਰੋਧ ਸਾਡਾ ਜ਼ਿਆਦਾ ਵਧੂਗਾ, ਕਿਉਂਕਿ ਅਸੀਂ ਸਾਰੇ ਜਨਤਾ, ਸਾਰੇ ਬੀਬੀਆਂ ਜੋ ਵੀ ਹੈ, ਸਾਰੇ ਇਸ ਇਲਾਕੇ ਦੇ ਸਾਰੇ ਮੋਹਤਬਰ ਇਨਸਾਨ ਬੈਠੇ ਆ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਇਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਇਹ ਜਨਤਾ ਵਾਸਤੇ ਨੁਕਸਾਨਦੇਹ ਹੈ ਤੇ ਇਸ ਨੂੰ ਜਲਦੀ ਤੋਂ ਜਲਦੀ ਤੁਰੰਤ ਕਾਰਵਾਈ ਕਰਕੇ ਬੰਦ ਕਰਨਾ ਚਾਹੀਦਾ।
ਹਾਂਜੀ ਮਾਤਾ, ਕੀ ਨਾਮ?
ਮੇਰਾ ਸ਼ਿੰਦਰ ਕੌਰ।
ਤੇ ਕੀ ਗੱਲ ਹੋਈ ਅੱਜ ਜਿਹੜਾ ਧਰਨਾ ਪ੍ਰਦਰਸ਼ਨ?
ਧਰਨਾ ਇਹ ਫਿਰ ਪਹਿਲੋਂ ਇਹਨਾਂ ਨੇ ਬੰਦ ਕਰਤਾ ਸੀ। ਅਸੀਂ ਕਾਰਵਾਈ ਕੀਤੀ, ਇਹਨਾਂ ਦੀਆਂ ਟੀਨਾਂ ਟੂਨਾਂ ਵੀ ਪੁੱਟ ਕੇ ਮੈਂ ਸੁੱਟਤੀਆਂ ਸੀ, ਨਾਲ ਮੇਰੇ ਭੈਣਾਂ ਸੀ। ਅਸੀਂ ਧਰਨੇ ਵਾਂਗ ਧਰਨਾ ਲਾਇਆ ਸੀ। ਇਹਨਾਂ ਨੇ ਫੇਰ ਚੋਰੀ ਛੱਪੇ, ਮੈਂ ਕਿਹਾ ਕਰੂੰ ਇੱਥੋਂ ਚਲੇ ਗਈ ਆਪਣੇ ਬੱਚਿਆਂ ਕੋਲੇ। ਇਹਨਾਂ ਨੇ ਫੇਰ ਕੰਮ ਚੋਰੀ ਚੋਰੀ ਸ਼ੁਰੂ ਕਰਤਾ, ਦੀਵਾਰ ਕਰ। ਫੇਰ ਮੈਂ ਵੀਰਵਾਰ ਨੂੰ ਜਿਹੜਾ ਇਹਨਾਂ ਨੇ ਥੋੜਾ ਬਹੁਤਾ ਕੰਮ ਕੀਤਾ, ਫੇਰ ਮੈਂ ਆਈ, ਫੇਰ ਮੈਂ ਠੇਕੇਦਾਰ ਤੋਂ ਕੰਮ ਬੰਦ ਕਰਾਇਆ ਰੌਲਾ ਪਾ ਕੇ, ਫੇਰ ਉਹਨਾਂ ਨੇ ਅਜੇ ਬੰਦ ਆ।
ਕਿਸੇ ਨੂੰ ਪ੍ਰਸ਼ਾਸਨ ਨੂੰ ਮਿਲੇ ਸੀ?
ਨਹੀਂ ਨਹੀਂ, ਇੱਥੇ ਹੀ ਬੀਬੀਆਂ ਹੀ ਮੇਰੇ ਨਾਲ ਹੀ, ਹੋਰ ਕਿਤੇ ਨਹੀਂ ਮਿਲੇ।